ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਤੁਹਾਡਾ ਕੁਕਿੰਗ ਰਸੋਈ ਵਿੱਚ। ਅੱਜ ਅਸੀਂ ਬਣਾਵਾਂਗੇ ਵੇਸਣ ਤੇ ਮੂੰਗੀ ਦੀਆਂ ਟੇਸਟੀ ਪਿੰਨੀਆਂ। ਪਿੰਨੀਆਂ ਅਸੀਂ ਅਲੱਗ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਇਸ ਤਰੀਕੇ ਨਾਲ ਤੁਸੀਂ ਵੀ ਪਿੰਨੀਆਂ ਬਣਾਓ, ਤੁਹਾਡੀਆਂ ਪਿੰਨੀਆਂ ਬਹੁਤ ਵਧੀਆ ਬਣ ਕੇ ਤਿਆਰ ਹੋਣਗੀਆਂ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਚਲੋ ਵੇਸਣ ਦੀਆਂ ਪਿੰਨੀਆਂ ਬਣਾਉਣ ਦੀ ਰੈਸਪੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਗੈਸ ਉੱਪਰ ਅਸੀਂ ਪੈਨ ਨੂੰ ਰੱਖ ਦੇਵਾਂਗੇ। ਪੈਨ ਵਿੱਚ ਪਾਵਾਂਗੇ ਅਸੀਂ ਦੇਸੀ ਘਿਓ ਅਤੇ ਅਸੀਂ ਇਸ ਵਿੱਚ ਪਾਉਣਾ ਆ ਇੱਕ ਕੌਲੀ ਦੇਸੀ ਘਿਓ। ਤੁਸੀਂ ਆਪਣੇ ਮਟੀਰੀਅਲ ਦੇ ਹਿਸਾਬ ਨਾਲ ਘਿਓ ਨੂੰ ਵੱਧ ਘੱਟ ਕਰ ਸਕਦੇ ਹੋ। ਮੈਂ ਵੇਸਣ ਦੀਆਂ ਪਿੰਨੀਆਂ ਬਣਾਉਣ ਲਈ ਅੱਧਾ ਕਿਲੋ ਲਿਆ ਵੇਸਣ ਅਤੇ ਅੱਧਾ ਕਿਲੋ ਲਈ ਮੂੰਗੀ। ਘਿਓ ਸਾਡਾ ਗਰਮ ਹੋ ਗਿਆ ਅਤੇ ਹੁਣ ਇਹਦੇ ਵਿੱਚ ਪਾ ਦਾਂਗੇ ਅਸੀਂ ਵੇਸਣ। ਅਤੇ ਮੈਂ ਵੇਸਣ ਪੈਕਟ ਵਾਲਾ ਲਿਆ ਆ ਬਰੀਕ, ਤੁਸੀਂ ਮੋਟਾ ਵੇਸਣ ਵੀ ਲੈ ਸਕਦੇ ਹੋ। ਅਤੇ ਵੇਸਣ ਨੂੰ ਅਸੀਂ ਘਿਓ ਵਿੱਚ ਚੰਗੀ ਤਰ੍ਹਾਂ ਭੁੰਨਾਂਗੇ। ਅਸੀਂ ਵੇਸਣ ਨੂੰ ਉਦੋਂ ਤੱਕ ਘਿਓ ਵਿੱਚ ਭੁੰਨਣਾ ਜਦੋਂ ਤੱਕ ਇਹ ਇਸ ਦਾ ਕਲਰ ਚੇਂਜ ਨਹੀਂ ਹੋ ਜਾਂਦਾ ਅਤੇ ਇਹਦੇ 'ਚ ਵਧੀਆ ਜਿਹੀ ਖੁਸ਼ਬੂ ਆਉਣੀ ਸ਼ੁਰੂ ਨਹੀਂ ਹੋ ਜਾਂਦੀ। ਅਤੇ ਪਲਟੇ ਦੇ ਨਾਲ ਅਸੀਂ ਵੇਸਣ ਨੂੰ ਚੰਗੀ ਤਰ੍ਹਾਂ ਘਿਓ ਵਿੱਚ ਮਿਕਸ ਕਰਾਂਗੇ। ਇਸ ਨੂੰ ਹੌਲੀ ਹੌਲੀ ਹਿਲਾਉਂਦੇ ਰਹਿਣਾ। ਜੇ ਤੁਸੀਂ ਇਸ ਨੂੰ ਨਹੀਂ ਹਿਲਾਓਗੇ ਤਾਂ ਤੁਹਾਡਾ ਵੇਸਣ ਨਾਲ ਲੱਗ ਸਕਦਾ ਆ। ਜੇ ਸਾਨੂੰ ਘਿਓ ਘੱਟ ਲੱਗਿਆ ਤਾਂ ਅਸੀਂ ਦੁਬਾਰਾ ਇਹਦੇ ਵਿੱਚ ਘਿਓ ਪਾਵਾਂਗੇ। ਅਤੇ ਮੈਨੂੰ ਵੇਸਣ 'ਚ ਘਿਓ ਘੱਟ ਲੱਗਿਆ, ਇਸ ਕਰਕੇ ਮੈਂ ਇੱਕ ਵੱਡਾ ਚਮਚ ਘਿਓ ਹੋਰ ਪਾਇਆ ਆ। ਅਤੇ ਤੁਸੀਂ ਵੇਸਣ ਦੇ ਹਿਸਾਬ ਨਾਲ ਘਿਓ ਨੂੰ ਵੱਧ ਘੱਟ ਪਾ ਸਕਦੇ ਹੋ। ਜਿੰਨਾ ਤੁਹਾਨੂੰ ਜ਼ਰੂਰਤ ਹੋਏਗੀ ਤੁਸੀਂ ਉਨਾ ਹੀ ਘਿਓ ਪਾਉਣਾ ਆ। ਅਤੇ ਦੇਖੋ ਵੇਸਣ ਸਾਡਾ ਘਿਓ ਵਿੱਚ ਚੰਗੀ ਤਰ੍ਹਾਂ ਭੁੱਜ ਗਿਆ ਆ। ਅਸੀਂ ਵੇਸਣ ਨੂੰ ਉਦੋਂ ਤੱਕ ਭੁੰਨਦੇ ਰਹਿਣਾ ਜਦੋਂ ਤੱਕ ਇਹਦੇ 'ਚੋਂ ਘਿਓ ਅਲੱਗ ਨਹੀਂ ਹੋ ਜਾਂਦਾ। ਜਿੰਨਾ ਅਸੀਂ ਵੇਸਣ ਘਿਓ ਵਿੱਚ ਭੁੰਨਾਂਗੇ, ਸਾਡੀਆਂ ਪਿੰਨੀਆਂ ਓਨੀਆਂ ਹੀ ਟੇਸਟ ਬਣਨਗੀਆਂ। ਅਤੇ ਅਸੀਂ ਉਦੋਂ ਤੱਕ ਇਹਨੂੰ ਭੁੰਨਣਾ ਜਦੋਂ ਤੱਕ ਇਹ ਪੈਨ ਤੋਂ ਅਲੱਗ ਨਹੀਂ ਹੋ ਜਾਂਦਾ। ਤਾਂ ਦੇਖੋ ਵੇਸਣ ਸਾਡਾ ਚੰਗੀ ਤਰ੍ਹਾਂ ਭੁੱਜ ਗਿਆ, ਇਹ ਪੈਨ ਤੋਂ ਅਲੱਗ ਹੋਣਾ ਸ਼ੁਰੂ ਹੋ ਗਿਆ ਆ। ਦੂਸਰੀ ਨਿਸ਼ਾਨੀ ਵੇਸਣ ਭੁੱਜਣ ਦੀ ਇਹ ਹੁੰਦੀ ਆ, ਇਸ ਤੋਂ ਘਿਓ ਵੱਖਰਾ ਹੋਣਾ ਸ਼ੁਰੂ ਹੋ ਜਾਂਦਾ ਆ। ਤਾਂ ਦੇਖੋ ਇਸ ਦੇ ਵਿੱਚੋਂ ਘਿਓ ਵੀ ਅਲੱਗ ਹੋ ਗਿਆ ਆ। ਹੁਣ ਅਸੀਂ ਭੁੰਨਿਆ ਹੋਇਆ ਵੇਸਣ ਵੱਡੇ ਭਾਂਡੇ ਜਾਂ ਥਾਲੀ ਵਿੱਚ ਪਾ ਦੇਵਾਂਗੇ। ਹੁਣ ਅਸੀਂ ਸੇਮ ਪੈਨ ਵਿੱਚ ਦੋ ਵੱਡੇ ਚਮਚ ਘਿਓ ਦੇ ਪਾਵਾਂਗੇ ਅਤੇ ਇਹਨੂੰ ਵੀ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਜਦੋਂ ਸਾਡਾ ਘਿਓ ਗਰਮ ਹੋ ਜਾਏਗਾ ਤਾਂ ਫਿਰ ਇਹਦੇ ਵਿੱਚ ਪਾਵਾਂਗੇ ਅਸੀਂ ਮੂੰਗੀ। ਮੂੰਗੀ ਨੂੰ ਵੀ ਅਸੀਂ ਵੇਸਣ ਵਾਂਗਾ ਚੰਗੀ ਤਰ੍ਹਾਂ ਭੁੰਨ ਲਵਾਂਗੇ। ਮੈਂ ਲਈ ਅੱਧਾ ਕਿਲੋ ਮੂੰਗੀ। ਮੂੰਗੀ ਤੁਸੀਂ ਪੈਕਟ ਵਾਲੀ ਜਾਂ ਬਿਨਾਂ ਪੈਕਟ ਵਾਲੀ ਵੀ ਲੈ ਸਕਦੇ ਹੋ। ਵੇਸਣ ਅਤੇ ਮੂੰਗੀ ਦੀਆਂ ਪਿੰਨੀਆਂ ਮਿਕਸ ਕਰਕੇ ਬਣਾਓ, ਬਹੁਤ ਹੀ ਟੇਸਟ ਬਣਦੀਆਂ ਨੇ ਅਤੇ ਬੱਚਿਆਂ ਲਈ ਤਾਂ ਬਹੁਤ ਵਧੀਆ ਹੁੰਦੀਆਂ ਨੇ। ਮੂੰਗੀ ਨੂੰ ਵੀ ਅਸੀਂ ਪਲਟੇ ਨਾਲ ਹਿਲਾ ਕੇ ਹੀ ਭੁੰਨਾਂਗੇ। ਜੇ ਅਸੀਂ ਇਸ ਨੂੰ ਨਹੀਂ ਹਿਲਾਵਾਂਗੇ ਤਾਂ ਇਹ ਪੈਨ ਨਾਲ ਲੱਗ ਸਕਦੀ ਹੈ ਅਤੇ ਇਸ ਕਰਕੇ ਅਸੀਂ ਇਸ ਨੂੰ ਹਿਲਾਉਂਦੇ ਹੀ ਭੁੰਨਣਾ ਆ।
ਤੇ ਜਦੋਂ ਸਾਡੀ ਮੂੰਗੀ ਭੁੱਜ ਜੇਗੀ ਤਾਂ ਇਹਦੇ 'ਚ ਬਹੁਤ ਵਧੀਆ ਖੁਸ਼ਬੂ ਆਉਣੀ ਸ਼ੁਰੂ ਹੋ ਜਾਏਗੀ। ਇਸ ਨੂੰ ਵੀ ਅਸੀਂ ਸੇਮ ਵੇਸਣ ਵਾਂਗਾ ਹੀ ਭੁੰਨਣਾ ਆ। ਜੇ ਤੁਹਾਨੂੰ ਮੂੰਗੀ 'ਚ ਘਿਓ ਘੱਟ ਲੱਗੇ ਤਾਂ ਤੁਸੀਂ ਦੁਬਾਰਾ ਪਾ ਸਕਦੇ ਹੋ। ਮੂੰਗੀ ਨੂੰ ਅਸੀਂ ਘਿਓ ਵਿੱਚ ਉਦੋਂ ਤੱਕ ਭੁੰਨਣਾ ਆ ਜਦੋਂ ਤੱਕ ਇਹਦੇ ਵਿੱਚ ਖੁਸ਼ਬੂ ਨਹੀਂ ਆਉਣ ਲੱਗ ਜਾਏਗੀ। ਤੇ ਮੂੰਗੀ ਵਿੱਚ ਖੁਸ਼ਬੂ ਆਉਣੀ ਸ਼ੁਰੂ ਹੋ ਗਈ ਆ ਤੇ ਸਾਡੀ ਮੂੰਗੀ ਵੀ ਭੁੱਜ ਗਈ ਆ। ਤੇ ਹੁਣ ਅਸੀਂ ਸੇਮ ਪਰਾਤ ਵਿੱਚ ਇਸ ਨੂੰ ਕੱਢ ਲਵਾਂਗੇ। ਜਿਸ ਪਰਾਤ ਵਿੱਚ ਅਸੀਂ ਵੇਸਣ ਪਾਇਆ ਹੋਇਆ, ਉਸ ਉੱਪਰ ਹੀ ਮੂੰਗੀ ਨੂੰ ਪਾ ਦੇਵਾਂਗੇ। ਪਿੰਨੀਆਂ ਵਿੱਚ ਤੁਸੀਂ ਆਪਣੀ ਮਨਮਰਜ਼ੀ ਦੇ ਡਰਾਈ ਫਰੂਟ ਨੂੰ ਲੈ ਸਕਦੇ ਹੋ। ਮੈਂ ਲਿਆ ਨਾਰੀਅਲ ਦਾ ਬੂਰਾ, ਤਿਲ ਤੇ ਮਿਕਸ ਡਰਾਈ ਫਰੂਟ ਤੇ ਸੌਂਗੀ। ਹੁਣ ਅਸੀਂ ਸੇਮ ਪੈਨ ਦੇ ਵਿੱਚ ਦੋ ਚਮਚ ਦੇਸੀ ਘਿਓ ਹੋਰ ਪਾਵਾਂਗੇ ਤੇ ਉਹਦੇ ਵਿੱਚ ਅਸੀਂ ਡਰਾਈ ਫਰੂਟ ਨੂੰ ਰੋਸਟ ਕਰਾਂਗੇ। ਤੁਸੀਂ ਡਰਾਈ ਫਰੂਟ ਆਪਣੀ ਪਸੰਦ ਦੇ ਕੋਈ ਵੀ ਲੈ ਸਕਦੇ ਹੋ। ਆਪਾਂ ਇਹਨਾਂ ਨੂੰ ਹਲਕਾ ਜਿਹਾ ਹੀ ਫਰਾਈ ਕਰਨਾ ਆ ਤੇ ਇਹਨਾਂ ਨੂੰ ਜ਼ਿਆਦਾ ਭੁੰਨਣ ਦੀ ਜ਼ਰੂਰਤ ਨਹੀਂ ਪੈਂਦੀ। ਤੇ ਹੁਣ ਅਸੀਂ ਵੇਸਣ ਦੇ ਵਿੱਚ ਇਸ ਨੂੰ ਐਡ ਕਰਾਂਗੇ ਤੇ ਮੈਂ ਡਰਾਈ ਫਰੂਟ ਨੂੰ ਦੋ ਵਾਰੀ ਘਿਓ ਵਿੱਚ ਭੁੰਨਾਂਗੀ, ਕਿਉਂਕਿ ਮੇਰੇ ਡਰਾਈ ਫਰੂਟ ਜ਼ਿਆਦਾ ਸੀ ਤੇ ਇਸ ਕਰਕੇ ਮੈਂ ਇਹਨਾਂ ਨੂੰ ਦੋ ਵਾਰੀ ਹੀ ਭੁੰਨ ਕੇ ਵੇਸਣ ਦੇ ਵਿੱਚ ਐਡ ਕਰਾਂਗੀ। ਇਹਨਾਂ ਨਾਲ ਪਿੰਨੀਆਂ ਦਾ ਟੇਸਟ ਬਹੁਤ ਵੱਧ ਜਾਂਦਾ ਆ ਤੇ ਇਹਦੇ ਨਾਲ ਪਿੰਨੀਆਂ ਬਹੁਤ ਹੀ ਤਾਕਤਵਰ ਹੋ ਜਾਂਦੀਆਂ ਨੇ। ਤੇ ਤੁਸੀਂ ਜਦੋਂ ਵੀ ਇਹਨਾਂ ਨੂੰ ਵੇਸਣ ਦੇ ਵਿੱਚ ਪਾਉਣਾ, ਭੁੰਨ ਕੇ ਹੀ ਪਾਉਣਾ ਆ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਖੰਡ। ਖੰਡ ਨੂੰ ਅਸੀਂ ਪਿੰਨੀਆਂ ਵਿੱਚ ਮੈਲਟ ਕਰਕੇ ਪਾਵਾਂਗੇ। ਤੁਸੀਂ ਇਸ ਦੀ ਜਗ੍ਹਾ ਬੂਰਾ ਖੰਡ ਵੀ ਪਾ ਸਕਦੇ ਹੋ। ਮੈਂ ਖੰਡ ਨੂੰ ਮੈਲਟ ਕਰਕੇ ਪਾਵਾਂਗੀ ਤੇ ਮੈਲਟ ਕਰਨ ਲਈ ਮੈਂ ਅੱਧੀ ਕੌਲੀ ਲਿਆ ਪਾਣੀ ਤੇ ਪਾਣੀ ਦੇ ਵਿੱਚ ਪਾ ਦਾਂਗੀ ਦੋ ਕੜਛੀ ਖੰਡ ਤੇ ਖੰਡ ਨੂੰ ਅਸੀਂ ਚੰਗੀ ਤਰ੍ਹਾਂ ਮੈਲਟ ਕਰ ਲਾਂਗੇ। ਤੇ ਜਦੋਂ ਸਾਡੀ ਖੰਡ ਮੈਲਟ ਹੋ ਜਾਏਗੀ ਤੇ ਫਿਰ ਅਸੀਂ ਇਸ ਨੂੰ ਵੇਸਣ ਦੇ ਵਿੱਚ ਪਾਵਾਂਗੇ। ਤੇ ਦੇਖੋ, ਖੰਡ ਸਾਡੀ ਮੈਲਟ ਹੋਣੀ ਸ਼ੁਰੂ ਹੋ ਗਈ ਹੈ। ਤੁਸੀਂ ਖੰਡ ਦੀ ਜਗ੍ਹਾ ਇਹਦੇ ਵਿੱਚ ਸ਼ੱਕਰ ਵੀ ਪਾ ਸਕਦੇ ਹੋ। ਤੇ ਦੇਖੋ, ਖੰਡ ਸਾਡੀ ਮੈਲਟ ਹੋਣੀ ਸ਼ੁਰੂ ਹੋ ਗਈ ਆ ਤੇ ਸਾਡੀ ਖੰਡ ਪੂਰੀ ਤਰ੍ਹਾਂ ਮੈਲਟ ਹੋ ਗਈ ਆ। ਹੁਣ ਅਸੀਂ ਇਸ ਨੂੰ ਵੇਸਣ ਵਿੱਚ ਪਾ ਦੇਵਾਂਗੇ। ਤੁਸੀਂ ਇਸ ਨੂੰ ਗਰਮ ਗਰਮ ਹੀ ਵੇਸਣ ਵਿੱਚ ਪਾ ਦੇਣਾ ਆ। ਤੁਸੀਂ ਇਸ ਨੂੰ ਚੰਗੀ ਤਰ੍ਹਾਂ ਚਾਰੇ ਪਾਸੇ ਪਾਉਣਾ ਆ ਤੇ ਕੜਛੀ ਦੇ ਨਾਲ ਮਿਕਸ ਕਰ ਦੇਣਾ ਆ, ਤਾਂ ਜੋ ਸਾਡੀਆਂ ਪਿੰਨੀਆਂ ਬਣ ਸਕਣ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਮਿਲਕ ਪਾਊਡਰ। ਤੁਸੀਂ ਮਿਲਕ ਪਾਊਡਰ ਦੀ ਜਗ੍ਹਾ 'ਤੇ ਖੋਏ ਨੂੰ ਵੀ ਪਾ ਸਕਦੇ ਹੋ। ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਅਤੇ ਪਿੰਨੀਆਂ ਵੀ ਆਸਾਨੀ ਨਾਲ ਵੱਟੀਆਂ ਜਾਂਦੀਆਂ ਨੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਕੜਛੀ ਦੇ ਨਾਲ ਮਿਕਸ ਕਰਾਂਗੇ। ਤੁਸੀਂ ਹੱਥ ਨਾਲ ਬਿਲਕੁਲ ਨਹੀਂ ਕਰਨਾ, ਕਿਉਂਕਿ ਇਹ ਬਹੁਤ ਜ਼ਿਆਦਾ ਗਰਮ ਆ ਅਤੇ ਹੱਥ ਜਲਣ ਦਾ ਡਰ ਹੁੰਦਾ ਆ। ਕੜਛੀ ਦੇ ਨਾਲ ਵਧੀਆ ਤਰੀਕੇ ਨਾਲ ਇਹਨੂੰ ਮਿਕਸ ਕਰਾਂਗੇ ਅਤੇ ਫਿਰ ਅਸੀਂ ਇਸ ਦੀਆਂ ਪਿੰਨੀਆਂ ਬਣਾਵਾਂ। ਮਿਲਕ ਪਾਊਡਰ ਪਾਉਣ ਨਾਲ ਪਿੰਨੀਆਂ ਬਹੁਤ ਨਰਮ ਬਣਦੀਆਂ ਨੇ। ਹੁਣ ਅਸੀਂ ਹੱਥ ਨੂੰ ਘਿਓ ਲਾ ਕੇ ਇੱਕ ਇੱਕ ਕਰਕੇ ਪਿੰਨੀਆਂ ਨੂੰ ਵੱਟ ਲਵਾਂਗੇ। ਇੱਕ ਇੱਕ ਕਰਕੇ ਅਸੀਂ ਸਾਰੀਆਂ ਪਿੰਨੀਆਂ ਬਣਾ ਕੇ ਰੱਖ ਲਵਾਂਗੇ। ਤੁਸੀਂ ਇਸ ਨੂੰ ਰੋਜ਼ ਇੱਕ ਪਿੰਨੀ ਖਾ ਸਕਦੇ ਹੋ। ਬੱਚੇ ਤੇ ਬਜ਼ੁਰਗ ਦੋਨੇ ਹੀ ਇਸ ਪਿੰਨੀ ਨੂੰ ਖਾ ਸਕਦੇ ਨੇ। ਬੱਚਿਆਂ ਲਈ ਤਾਂ ਬਹੁਤ ਵਧੀਆ ਨੇ। ਜਿਹੜੇ ਬੱਚੇ ਸਟੱਡੀ ਕਰਦੇ ਨੇ, ਉਹਨਾਂ ਨੂੰ ਰੋਜ਼ ਦੀ ਇੱਕ ਪਿੰਨੀ ਦੁੱਧ ਨਾਲ ਜ਼ਰੂਰ ਦੇਣੀ ਚਾਹੀਦੀ ਹੈ।
ਮੈਂ ਆਪਣੇ ਬੱਚਿਆਂ ਨੂੰ ਹਰ ਸਾਲ ਇਹ ਪਿੰਨੀਆਂ ਬਣਾ ਕੇ ਦਿੰਦੀ ਹਾਂ ਅਤੇ ਮੇਰੇ ਬੱਚੇ ਬਹੁਤ ਹੀ ਖੁਸ਼ ਹੋ ਕੇ ਖਾਂਦੇ ਨੇ। ਮੇਰੇ ਬੋ ਬੱਚੇ ਤਾਂ ਰੋਟੀ ਖਾਣਾ ਭੁੱਲ ਜਾਂਦੇ ਨੇ, ਪਰ ਇਹ ਪਿੰਨੀ ਨੂੰ ਖਾਣਾ ਨਹੀਂ ਭੁੱਲਦੇ ਅਤੇ ਮੇਰੇ ਬੱਚਿਆਂ ਦੀ ਬਹੁਤ ਪਸੰਦ ਆ। ਅੱਜ ਮੈਂ ਤੁਹਾਡੇ ਨਾਲ ਆਪਣੀ ਰੈਸਪੀ ਸ਼ੇਅਰ ਕੀਤੀ ਹੈ। ਤੁਸੀਂ ਵੀ ਆਪਣੇ ਬੱਚਿਆਂ ਨੂੰ ਇਹ ਪਿੰਨੀਆਂ ਜ਼ਰੂਰ ਬਣਾ ਕੇ ਦਿਓ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਅਤੇ ਜਿਹੜਾ ਚੈਨਲ 'ਤੇ ਪਹਿਲੀ ਵਾਰ ਵਿਜ਼ਿਟ ਕਰ ਰਿਹਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। Bye bye.